ਵਡਭਾਗ ਸਿੰਘ ਜੀ ਨੇ ਅੱਗੋਂ ਆਖਿਆ ਵੀ ਕਰਤਾਰਪੁਰ ਸਾਹਿਬ ਆ ਕੇ ਜਿਹੜੀ ਪਠਾਣਾ ਨੇ ਕੀਤੀ ਨਾਸਰ ਅਲੀ ਨੇ, ਤੂੰ ਇਹ ਮੈਨੂੰ ਲਿਖਤ ਕਰਕੇ ਦੇ, ਕੀ ਲਿਖਾਉਣਾ ਦੱਸਦੇ ਨੇ।
ਕਰੋ ਕਤਲ ਜਲੰਧਰ ਤੂੰ ਲਿਖ ਦੇ ਨਿਜ ਹੱਥ ਨਾਲ।
ਜਿਵੇਂ ਉਹਨੇ ਕਰਤਾਰਪੁਰ ਕਤਲ ਕੀਤਾ ਨਾ ਆ ਕੇ ਨਾਸਰ ਅਲੀ ਨੇ, ਗਲੀਆਂ ਵਿੱਚ ਆ ਕੇ ਉਹਨੇ ਬੱਚਿਆਂ ਤੱਕ ਨੂੰ ਵੀ ਮਾਰ ਮੁਕਾਇਆ ਸੀ, ਥੰਮ ਸਾਹਿਬ ਨੂੰ ਸਾੜਿਆ ਸੀ। ਵਡਭਾਗ ਸਿੰਘ ਕਹਿੰਦਾ ਤੂੰ ਮੈਨੂੰ ਲਿਖ ਕੇ ਦੇ ਕਿ ਉਹੀ ਹਾਲਤ ਜੋ ਕਰਤਾਰਪੁਰ ਸਾਹਿਬ ਦੀ ਉਹਨੇ ਕੀਤੀ, ਮੈਂ ਜਲੰਧਰ ਦੀ ਕਰਨੀ ਹੈ। ਜਲੰਧਰ ਦਾ ਪੂਰਾ ਸ਼ਹਿਰ ਕਤਲ ਕਰਕੇ ਰੱਖ ਦੇਣਾ ਮਲੇਛਾਂ ਦਾ। ਇਹ ਮੈਨੂੰ ਲਿਖਤ ਕਿਧਰੇ ਨਾ ਆਖੀ ਵੀ ਚਲੋ ਜੀ ਮੇਰਾ ਸ਼ਹਿਰ ਹੈ ਨਾ ਉਜਾੜੋ। ਕਹਿੰਦੇ ਦੇ ਦਿਆਂਗੇ ਤੈਨੂੰ, ਪਰ ਮੇਰੀ ਇਹ ਸ਼ਰਤ ਹੈ, ਲਿਖਤ ਕਰਕੇ ਦੇ, ਮੈਂ ਪੂਰਾ ਜਲੰਧਰ ਸਾੜ ਕੇ ਸੁਆਹ ਕਰਨਾ, ਉੱਥੋਂ ਦੇ ਲੋਕਾਂ ਨੂੰ ਮਾਰ ਮੁਕਾਉਣਾ।
ਚੌਪਈ ਨਾਸਰ ਅਲੀ ਕੋ ਫੂਕੋ ਤਿਮਈ,
ਕਹਿੰਦੇ ਜਿਵੇਂ ਉਹਨੇ ਥੰਮ ਸਾਹਿਬ ਆ ਕੇ ਫੂਕਿਆ ਸੀ ਨਾ, ਸੰਸਕਾਰ ਕੀਤਾ, ਅੱਗ ਲਾਈ ਹੈ, ਮੈਂ ਨਾਸਰ ਅਲੀ ਨੂੰ ਓਦਾਂ ਫੂਕਾਂਗਾ।
ਉਹਨੇ ਫੂਕਿਓ ਥੰਮ ਕੋ ਜਿਮਈ।
ਜਿਵੇਂ ਉਹਨੇ ਥੰਮ ਸਾਹਿਬ ਸਾੜਿਆ, ਜਿਹਨੂੰ ਵੇਖ ਕੇ ਮੇਰੇ ਪੰਜਵੇਂ ਪਾਤਸ਼ਾਹ ਮੈਨੂੰ ਚੇਤੇ ਆਉਂਦੇ ਸੀ, ਉਹ ਥੰਮ ਸਾਹਿਬ ਜਿਵੇਂ ਉਹਨੇ ਸਾੜਿਆ, ਓਦਾਂ ਉਸ ਪਾਪੀ ਨਾਸਰ ਅਲੀ ਨੂੰ ਸਾੜਨਾ ਹੈ।
ਜਿਉ ਤੈਂ ਗਊ ਪਠਾਨਨ ਘਾਈ,
ਉਹਨਾਂ ਨੇ ਗਾਵਾਂ ਮਾਰੀਆਂ ਕਰਤਾਰਪੁਰ ਸਾਹਿਬ ਆ ਕੇ, ਗਾਵਾਂ ਮਾਰ ਕੇ ਕਰਤਾਰਪੁਰ ਸਾਹਿਬ ਦੇ ਮੰਦਰਾਂ ਵਿੱਚ ਸੁੱਟੀਆਂ ਨੇ।
ਮੈਂ ਊਹਾ ਦੇਉ ਸੂਰ ਜਲਾਈ।
ਮੈਂ ਸੂਰ ਵੱਢ ਕੇ ਉਹਨਾਂ ਦੀਆਂ ਮਸੀਤਾਂ ਵਿੱਚ ਸੁੱਟਣੇ, ਜਿਨ੍ਹਾਂ ਮਲੇਛਾਂ ਨੇ ਇਹੋ ਜਿਹੇ ਪਾਪ ਕੀਤੇ ਹਨ।
ਜਲੰਧਰ ਮੁਸਲੇ ਕਤਲੇ ਕਰੋ,
ਜਲੰਧਰ ਦੇ ਜਿਤਨੇ ਮੁਸਲਮਾਨ ਨੇ ਮੈਂ ਸਾਰੇ ਕਤਲ ਕਰਕੇ ਰੱਖ ਦਿਆਂਗਾ।
ਫੇਰ ਟਰਾਵੇਂ ਮੈਂ ਨੈ ਟਰੋਂ।
ਤੂੰ ਹੁਣੇ ਮੇਰੇ ਨਾਲ ਗੱਲ ਖੋਲ ਲੈ ਦੀਨਾ ਬੇਗ, ਮੁੜ ਕੇ ਤੂੰ ਉਦੋਂ ਕਹੇ ਜੀ ਛੱਡ ਦਿਓ, ਮੈਂ ਨਹੀਂ ਛੱਡਣੇ, ਫਿਰ ਮੈਂ ਨਹੀਂ ਟਾਲਾ ਵੱਟਣਾ।
ਹਿੰਦਵਾਨੀ ਜਿਮ ਮੁਗਲਾਨੀ ਫੜਾਉ,
ਕਹਿਣ ਲੱਗਾ ਉਹਨੇ ਹਿੰਦ ਇੱਥੇ ਜਿਹੜੀਆਂ ਕਰਤਾਰਪੁਰ ਸਾਹਿਬ ਦੀਆਂ ਬੀਬੀਆਂ ਸਨ ਮਾਈਆਂ, ਉਹਨੇ ਉਹਨਾਂ ਨੂੰ ਵੀ ਬੇਆਬਰੂ ਕੀਤਾ, ਉਹਨਾਂ ਨੂੰ ਵੀ ਮਾਰਿਆ, ਉਹਦਾ ਦੰਡ ਵੀ ਜਲੰਧਰ ਵਾਲਿਆਂ ਨੂੰ ਭੋਗਣਾ ਪਵੇਗਾ।
ਚੂਹੜਨ ਕੋ ਮੈਂ ਪਠਾਨੀ ਕਰਾਉ।
ਉਹਨਾਂ ਨੂੰ ਚੰਡਾਲਾਂ ਦੇ ਹਵਾਲੇ ਕਰਾਂਗਾ, ਉਹਨਾਂ ਦੇ ਭਰਤਿਆਂ ਮੁਸਲਮਾਨਾਂ ਨੂੰ ਮਾਰ ਕੇ ਉਹਨਾਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਚੰਡਾਲਾਂ ਦੇ ਹਵਾਲੇ ਕੀਤੀਆਂ ਜਾਣਗੀਆਂ।
ਕਸਮ ਸਾਥ ਮੋਕੋ ਲਿਖ ਦਿਓ,
ਆ ਲਿਖ ਇੱਥੇ ਅਦੀਨਾ ਬੇਗ ਨਾਲ ਕਸਮ ਖਾ ਕੁਰਾਨੇ ਪਾਕ ਦੀ ਕਿ ਤੂੰ ਆਪਣੇ ਇਸ ਇਕਰਾਰ ਤੇ ਪੱਕਾ ਰਹੇਗਾ,
ਮੁਲਕ ਦੁਆਬਾ ਮੈਂ ਤੋ ਲੇਹੋਂ।
ਤੇ ਜਿੰਨਾ ਦੁਆਬੇ ਦਾ ਮੁਲਕ ਜਲੰਧਰ ਦੇ ਅਧੀਨ ਹੈ ਉਹ ਮੈਂ ਤੈਨੂੰ ਦਿਆਂਗਾ।
ਪਹਿਲੋਂ ਦੀ ਮੈਂ ਦੇਉ ਛਡਾਈ,
ਤੇ ਇਹ ਵੀ ਮੇਰਾ ਬਚਨ ਰਿਹਾ, ਪਹਿਲਾਂ ਤੈਨੂੰ ਤੇਰਾ ਇਲਾਕਾ ਦਵਾਵਾਂਗਾ, ਪੂਰਾ ਦੁਆਬਾ ਤੇਰਾ ਹੋਵੇਗਾ,
ਪਾਛੇ ਹਮਰੋ ਮਨ ਪਤਿਆਈ।
ਪਰ ਬਾਅਦ ਵਿੱਚ ਮੇਰਾ ਮਨ ਪ੍ਰਸੰਨ ਕਰਨਾ, ਕਿਉਂਕਿ ਮੈਂ ਜਲੰਧਰ ਦੇ ਨਾਸਰ ਅਲੀ ਨੂੰ ਫੂਕਣਾ ਤੇ ਜਲੰਧਰ ਫੂਕਣਾ ਹੈ।
ਦੋਹਰਾ।
ਬੜ ਭਾਗ ਸਿੰਘ ਜੋ ਕਈ ਸੋ ਉਨ ਲੀਨੀ ਮਾਨ।
ਅਦੀਨਾ ਬੇਗ ਕਹਿਣ ਲੱਗਾ ਜੀ ਜਿਵੇਂ ਤੁਸੀਂ ਕਹਿੰਦੇ ਹੋ ਇਸੇ ਤਰ੍ਹਾਂ ਹੋਵੇਗਾ, ਮੈਂ ਲਿਖਤ ਕਰ ਦਿੰਨਾ। ਬਕਾਇਦਾ ਆਪਣੇ ਦਸਤਖਤ ਕਰਕੇ ਲਿਖਤ ਕੀਤੀ।
ਖਾਈ ਕਸਮ ਕੁਰਾਨ ਕੀ ਸਾਬਤ ਰਖੋ ਈਮਾਨ।
ਇਹਨੇ ਕੁਰਾਨ ਦੀ ਕਸਮ ਖਾਧੀ ਤੇ ਕਹਿੰਦਾ ਮੈਂ ਆਪਣਾ ਈਮਾਨ ਸਾਬਤ ਰੱਖਾਂਗਾ। ਬਾਬਾ ਵਡਭਾਗ ਸਿੰਘ ਜੀ ਨੇ ਖਾਲਸੇ ਨੂੰ ਬੇਨਤੀ ਭੇਜੀ। ਖਾਲਸਾ ਬਾਬਾ ਵਡਭਾਗ ਸਿੰਘ ਜੀ ਦਾ ਬਚਨ ਸੁਣ ਕੇ ਉਹਨਾਂ ਦਾ ਸਤਿਕਾਰ ਕਰਦਿਆਂ ਉਹਨਾਂ ਦੇ ਕੋਲ ਪਹੁੰਚਿਆ ਤੇ ਜਲੰਧਰ ਤੇ ਜਿਵੇਂ ਖਾਲਸੇ ਨੇ ਫਤਿਹ ਪ੍ਰਾਪਤ ਕੀਤੀ ਹੈ, ਉਹ ਕਥਾ ਆਪ ਜੀ ਅਗਲਿਆਂ ਪ੍ਰਸੰਗਾਂ ਵਿੱਚ ਸਰਵਣ ਕਰੋਗੇ। ਗੁਰੂ ਪੰਥ ਦਾ ਇਤਿਹਾਸ ਹੈ, ਕਥਨ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੇ ਅਚੁੱਤ ਹੇ ਪਾਰ ਬ੍ਰਹਮ,
ਅਬਨਾਸੀ ਅਗਨਾਸ,
ਹੇ ਪੂਰਨ ਹੇ ਸਰਬਮ,
ਦੁਖ ਭੰਜਨ ਗੁਣ ਤਾਸ,
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੇ ਸਦਾ ਬਬੇਕ,
ਹੇ ਅਪਰੰਪਰ ਹਰ ਹਰੇ,
ਹੈ ਪੀਓਵਣ ਹਾਰੇ,
ਹੇ ਸੰਤਹ ਕੈ ਸਦਾ ਸੰਗ,
ਧਾਰਾ ਆਧਾਰ,
ਹੇ ਠਾਕੁਰ ਹੋ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਈ।